ਸੁਰਿੰਦਰਪਾਲ ਬਾਲਾ ਦੀ ਮੈਂ ਇੰਟਰਵਿਊ ਕੀਤੀ ਹੈ।
ਜੀ।
ਉਹਨਾਂ ਨੇ ਕਿਹਾ ਕਿ ਤੁਹਾਡੇ ਮੁਖਾਰਬਿੰਦ ਚੋਂ ਹੀ ਮੁਖਾਤਬ ਹੁੰਦਿਆਂ ਨੇ ਉਹਨਾਂ ਨੇ ਕਿਹਾ ਕਿ ਸੇਖੋਂ ਸਾਹਿਬ ਨੂੰ ਮੈਂ ਜਾਣਦਾ ਵੀ ਨਹੀਂ, ਕਦੇ ਮਿਲਿਆ ਨਹੀਂ। ਵੀ ਉਹਨਾਂ ਨੇ ਕਿਹਾ ਕਿ ਸਮਝੌਤੇ ਦੀ ਗੱਲਬਾਤ ਤੈਅ ਹੋਈ ਹੋਈ ਸੀਗੀ, ਅਗਲੇ ਦਿਨ ਕਾਲੇ ਮਾਨ ਨੇ ਪੇਸ਼ ਹੋਣਾ ਸੀ।
ਬਿਲਕੁਲ ਠੀਕ ਕਹਿੰਦੇ ਹੋ। ਮੈਂ ਤੁਹਾਨੂੰ ਦੱਸਦਾ, ਮੇਰੀ ਇਹ ਗੱਲਬਾਤ ਉਹਦੀ ਦੀ ਵਾਈਫ ਨਾਲ ਹੋਈ ਹੈ, ਠੀਕ ਹੈ। ਮੈਂ ਤਾਂ ਉਹਨੂੰ ਵੀ ਨਹੀਂ ਜਾਣਦਾ, ਜੋ ਨਹੀਂ ਜਾਣਦਾ ਮੈਂ ਕਿਹੜਾ ਜਾਣਦਾ। ਮੈਨੂੰ ਤਾਂ ਪਰਿਵਾਰ ਕਾਲੇ ਦੀ ਵਾਈਫ ਨੇ ਦੱਸਿਆ ਵੀ ਆਹ ਚੀਜ਼ਾਂ ਜਿਹੜੀਆਂ ਸਾਡੀਆਂ ਚੱਲ ਰਹੀਆਂ ਸੀਗੀਆਂ, ਸਾਰਾ ਕੁਝ ਹੈਗਾ, ਪਰਿਵਾਰ ਵੱਲੋਂ ਆਈ ਹੈ ਮੈਨੂੰ ਖਬਰ।
ਕਿਹਨਾਂ ਦੀ ਵਾਈਫ ਨਾਲ? ਓਕੇ ਓਕੇ ਜੀ
ਮੈਂ ਬਿਲਕੁਲ, ਮੈਂ ਕਦੋਂ ਕਹਿੰਦਾ ਕਿਸੇ ਨੇ ਹੋਰ ਤੁਸੀਂ ਕੋਈ ਕੀਤੀ ਹੋਣੀ ਜਾਂ ਕਿਸੇ ਨੇ ਵੀ ਕੁਐਸਚਨ ਸ਼ਾਇਦ ਇਹ ਕਰਤਾ ਸੀ ਵੀ ਸੇਖੋਂ ਹੋਰਾਂ ਨੇ ਮਤਲਬ ਇਹ ਜਾਣਕਾਰੀ ਇਸ ਤਰੀਕੇ, ਮੈਨੂੰ ਜਾਣਕਾਰੀ ਕੋਈ ਇਹ ਨਹੀਂ ਕਿ ਮੈਂ ਇਹਨੂੰ ਟਰੈਕ ਕਰ ਰਿਹਾ ਸੀਗਾ, ਚੱਲ ਰਹੀ ਸੀ ਗੱਲ।
ਜੀ ਜੀ
ਮੈਨੂੰ ਕਾਲੇ ਮਾਨ ਨੇ ਖੁਦ ਫੋਨ ਕਰਕੇ ਕਿਹਾ ਸੀ ਵੀ ਤੁਸੀਂ ਕੋਈ ਰਾਬਤਾ ਕਰੋ ਇਸ ਬੰਦੇ ਦੇ ਨਾਲ ਕਿ ਮੈਂ ਪੈਸੇ ਵੀ ਦੇ ਦਿੰਦਾ, ਮੈਂ ਮਾਫੀ ਵੀ ਮੰਗ ਲੈਂਦਾ, ਠੀਕ ਹੈ, ਸਾਡਾ ਬਹਿ ਕੇ ਨਿਬੇੜ ਦਿਓ। ਮੇਰੇ ਨਾਲ ਗੱਲ ਹੋਈ ਉਹਦੀ, ਤੇ ਉਹ ਗੱਲ ਨੂੰ ਮੈਂ ਤਾਂ
ਜੀ। ਕਾਲ ਵੀ ਕੀਤੀ ਹੈ ਜੀ, ਕਾਲੇ ਮਾਨ ਨੇ ਕਾਲ ਵੀ ਕੀਤੀ ਹੈ ਸੁਰਿੰਦਰਪਾਲ ਬਾਲਾ ਨੂੰ।
ਨਹੀਂ ਆਪਣੀ ਗੱਲ ਹੀ ਕਰ ਰਿਹਾ ਮੈਂ, ਉਹ ਹਾਂ ਉਹਨਾਂ ਦੀ ਆਪਸ ਵੀ ਹੋਈ ਹੋਣੀ, ਉਹਨੇ ਦੱਸਿਆ ਹੋਊਗਾ, ਠੀਕ ਹੈ। ਉਹ ਚਾਹੁੰਦਾ ਸੀ ਨਾ ਇਸ ਗੱਲ ਨੂੰ ਨਿਬੇੜਨਾ, ਪਰ ਜੇ ਉਸ ਆੜ ਦੇ ਵਿੱਚ ਜੇ ਉਹ ਸਮਝੌਤੇ ਦੀ ਗੱਲਬਾਤ ਤਾਂ ਚੱਲ ਹੀ ਰਹੀ ਸੀ ਨਾ, ਤਾਂ ਹੀ ਉਹ ਲੀਨਿਟ ਹੋਇਆ ਸੀਗਾ, ਤਾਂ ਹੀ ਉਹ ਥੋੜਾ ਈਜ਼ੀ ਸੀਗਾ।
ਜੀ
ਜਿਵੇਂ ਉਹਨੇ ਆਪਣੀ ਵਾਈਫ ਨੂੰ ਇਹ ਵੀ ਕਿਹਾ ਕਿ ਕੱਲ ਨੂੰ ਆਪਣੀ ਲਿਖਾ ਪੜ੍ਹੀ ਹੋ ਜਾਣੀ ਹੈ, ਇਹ ਵੀ ਤਾਂ ਉਹਨੇ ਆਪਣੀ ਵਾਈਫ ਨੂੰ ਕਿਹਾ ਨਾ। ਸੋ ਮੈਂ ਉਹ ਗੱਲ ਕਰ ਰਿਹਾ ਜਿਹੜੀ ਜਾਣਕਾਰੀ ਮੈਨੂੰ ਪਰਿਵਾਰ ਵੱਲੋਂ ਮਿਲ ਰਹੀ ਹੈ, ਮੈਂ ਵੀ ਉਸ ਬੰਦੇ ਨੂੰ ਨਹੀਂ ਜਾਣਦਾ, ਪਰ ਜਿਹੜਾ ਇਹ ਹਾਲਾਤ ਬਣੇ ਆ, ਜਿਸ ਤਰੀਕੇ ਨਾਲ ਇਹਨੂੰ ਸ਼ਿਕਾਰ ਖੇਡਿਆ ਗਿਆ, ਮੈਂ ਅੱਗੇ ਕਿਹਾ ਸੀਗਾ, ਉਹਦੇ ਵਿੱਚ ਕਨਸਪੀਰੇਸੀ ਜਿਹੜੀ ਹੈ ਸ਼ਰੇਆਮ ਦਿਖਾਈ ਦਿੰਦੀ ਹੈ।
ਜੀ।
ਜੇ ਇਹ ਚੀਜ਼ ਨਾ ਚੱਲਦੀ ਹੁੰਦੀ ਤਾਂ ਅਸੀਂ ਉਹਨੂੰ ਪੇਸ਼ ਕਰਵਾ ਦਿੰਦੇ, ਜੇ ਹੋਰ ਥੋੜੀ ਦੇਰ ਤੱਕ ਨਾ ਇਹ ਗੱਲ ਹੁੰਦੀ ਤਾਂ ਪੇਸ਼ ਕਰਵਾ ਦੇਣਾ ਸੀ, ਫਿਰ ਕਿਵੇਂ ਐਨਕਾਊਂਟਰ ਕਰ ਦਿੰਦੇ। ਇਸ ਕਰਕੇ ਇਹ ਸਾਰਾ ਕੁਝ ਜਿਹੜਾ ਹੈਗਾ ਸਾਜ਼ਿਸ਼ ਤਹਿਤ ਉਹਨੂੰ ਪਿੱਛੋਂ ਹਟਾਉਣ ਖਾਤਰੀ ਉਹ ਘਟਨਾ ਅੱਜ ਤੋਂ 8-10 ਸਾਲ ਪਹਿਲਾਂ ਦੀ ਹੈ, ਜਿਹਦੇ ਕਰਕੇ ਇਹ ਪਰਚਾ ਦਰਜ ਹੋਇਆ ਜੀ। ਇੱਕ ਸੁਨੇਹਾ ਗਿਆ ਕਾਲੇ ਨੂੰ ਵੀ ਤੇਰੇ ਬਾਪ ਦੀ ਜਿਹੜੀ ਪੱਗ ਸਾਡੇ ਕੋਲ ਪਈ ਹੈ, ਇਹ ਅੱਜ ਦੀ ਘਟਨਾ ਥੋੜਾ ਸੀਗੀ, ਇਹਨੂੰ ਕੱਢਿਆ ਗਿਆ ਘਰ ਦੇ ਵਿੱਚੋਂ।
ਉਹ ਪੁਰਾਣੀ
ਮੈਨੂੰ ਇਹ ਸਾਜ਼ਿਸ਼ ਦਿਖਾਈ ਦਿੰਦੀ ਹੈ, ਇਹਨੂੰ ਕੱਢ ਕੇ, ਕਿਉਂਕਿ ਹੁਣ ਵਾਂਟਡ ਤਾਂ ਹੀ ਨਹੀਂ ਸੀਗਾ, ਵਾਂਟਡ ਕੀਤਾ ਗਿਆ ਪਹਿਲਾਂ, ਤੇ ਆਹ ਹਾਲਾਤ ਬਣਾ ਕੇ ਅਸੀਂ ਵੀ ਇਸ ਮਾਮਲੇ ਦੇ ਵਿੱਚ ਜਿਹੜਾ ਹੈਗਾ ਬਿਲਕੁਲ ਅਵੇਸਲੇ ਕਹਿ ਲਓ, ਜਾਂ ਮਤਲਬ ਅਸੀਂ ਭੋਲੇਪਣ ਚ ਕਹਿ ਲਓ, ਜਾਂ ਅਸੀਂ ਧਿਆਨ ਹੀ ਨਹੀਂ ਦਿੱਤਾ ਵੀ ਇਹ ਗੱਲ ਜਿਹੜੀ ਘਟਨਾ ਹੀ ਘਟ ਸਕਦੀ ਹੈ, ਕਿਉਂਕਿ ਉਹ ਬਾਹਰ ਨਿਕਲ ਕੇ ਬੋਲਿਆ ਹੋਇਆ ਸੀਗਾ, ਸਾਡੇ ਨਾਲ ਤੁਰਿਆ ਫਿਰਦਾ ਸੀ।
ਜੀ।
ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਸ ਸਿਸਟਮ ਦੇ ਖਿਲਾਫ ਵੱਡੀ ਲੜਾਈ ਲੜਨ ਦੀ। ਤਾਂ ਇਹ ਸੁਨੇਹਾ ਜਿਹੜਾ ਹੈਗਾ ਪ੍ਰਸ਼ਾਸਨ ਨੇ ਬਿਲਕੁਲ ਸਾਡੇ ਸਾਰੇ ਲੋਕਾਂ ਨਾਲ ਬੈਠੇ ਆ, ਇਹਨਾਂ ਨੂੰ ਵੀ ਉਹ ਵੱਡੀ ਲਕੀਰ ਮਾਰ ਕੇ ਦਿੱਤਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਇਹ ਚੀਜ਼ਾਂ ਕਰਾਂਗੇ। ਪਰ ਮੈਂ ਬੇਨਤੀ ਵੀ ਕੀਤੀ ਹੈ,
ਸਰ, ਸਰਕਾਰਾਂ ਕਿਤੇ ਭੜਕਾ ਤਾਂ ਨਹੀਂ ਰਹੀਆਂ ਵੀ ਕਿ ਉਹਨਾਂ ਲੋਕਾਂ ਦਾ ਮਤਲਬ ਸੁਝਾਅ ਆ ਜਾਂ ਲੋਕ ਕਿਸੇ ਇਸ ਪਾਸੇ ਚਲੇ ਜਾਣ ਤਾਂ ਕੋਈ ਸਰਕਾਰ ਕੁਝ ਹੋਰ ਕਰਨਾ ਚਾਹੁੰਦੀ ਹੋਵੇ?
ਦੇਖੋ ਸਰਕਾਰਾਂ ਨੇ ਹਮੇਸ਼ਾ ਤੁਹਾਨੂੰ ਮੇਨ ਮੁੱਦਿਆਂ ਤੋਂ ਦੂਰ ਰੱਖਣਾ, ਇਹ ਤਾਂ ਕਲੀਅਰ ਹੈ।
ਹਾਂ।
ਇਹ ਕੰਮ ਕਿਹਦੇ ਥਰੂ ਹੁੰਦਾ? ਪ੍ਰਸ਼ਾਸਨ ਦੇ ਥਰੂ। ਪ੍ਰਸ਼ਾਸਨ ਟੂਲ ਹੈ। ਅੱਜ ਵੀ ਜਿਹੜੀ ਹੈਗੀ ਸਰਕਾਰ ਦੀ ਜ਼ਿੰਮੇਵਾਰੀ ਤਾਂ ਬਣਦੀ ਬਣਦੀ ਹੈ। ਤੁਸੀਂ ਆਹ ਵੇਖ ਲਓ, ਸ਼ੁਭਕਰਨ ਵਾਲੇ ਮਾਮਲੇ ਵਿੱਚ ਇੱਕ ਜ਼ੀਰੋ FIR ਕੱਟਣ ਵਾਸਤੇ ਸਾਰੀ ਸਟੇਟ ਰੌਲਾ ਪਾ ਰਹੀ ਹੈ, ਤਾਂ 8 ਦਿਨ ਲਾਤੇ ਵੀ ਜਿਹੜਾ ਤਾਂ ਕੋਈ ਕੱਢਣਾ ਪਾਉਣ ਨੂੰ ਕੋਈ ਗੱਲ ਨਹੀਂ ਹੁੰਦੀ, ਜ਼ੀਰੋ FIR ਕੁਝ ਨਹੀਂ ਹੈਗਾ। ਇੱਕ ਮੌਤ ਹੋਈ ਹੈ ਤੇ 302 ਦਾ ਪਰਚਾ ਦੇ ਕੇ ਅਣਪਛਾਤਾ ਕੁਝ ਵੀ ਲਿਖਿਆ ਪਿਆ ਹੈ, ਸਾਡੀ ਜੁਰਿਸਡਿਕਸ਼ਨ ਦਾ ਵੀ ਨਹੀਂ ਪਤਾ, ਕੁਝ ਵੀ ਨਹੀਂ। ਇਹ ਕੇਸ ਰਜਿਸਟਰ ਕਰਨ ਵਾਸਤੇ ਵੀ ਜੇ ਅੱਜ ਸਟੇਟ ਦੇ ਖੜੇ ਹੋ ਕੇ ਰੌਲਾ ਪਾਉਣਾ ਪਿਆ ਹੋਵੇ ਤੇ ਫਿਰ ਤੁਸੀਂ ਹਾਲਾਤ ਵੇਖ ਲਓ ਵੀ ਆਹ ਜਿਹੜਾ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਇਹ ਅਸੀਂ ਕਿੰਨੇ ਕੁ ਸਮਰੱਥ ਹਾਂ ਇਸ ਸਿਸਟਮ ਦੇ ਅੱਗੇ। ਪਰ ਅਸੀਂ ਆਪਣੀ ਆਵਾਜ਼ ਨੂੰ ਕਰਦੇ ਰਹਾਂਗੇ। ਇਹਨਾਂ ਦਾ ਬਹੁਤ ਵੱਡਾ ਸੰਘਰਸ਼ ਹੈ, ਬਾਪੂ ਬਲਕੌਰ ਸਿੰਘ ਇਹ ਹੈ ਇੱਕ ਸੰਘਰਸ਼ ਦਾ ਇੱਕ ਖੁਦ ਦਿਖਾਈ ਦਿੰਦੇ ਪ੍ਰਤੀਕ ਨੇ। ਮੈਂ ਤਾਂ ਬਹੁਤ ਥੋੜੇ ਸਮੇਂ ਦਾ ਇਸ ਚੀਜ਼ ਵਿੱਚ ਆਇਆ, ਪਰ ਮੈਂ ਚਾਹੁੰਦਾ ਕਿ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਪੁੱਤ ਜਿਹੜੇ ਹੈ ਅਸਾਲਟ ਆ ਕੇ ਖੜੇ ਕਰਨ ਦਾ ਸਮਾਂ ਨਹੀਂ ਹੈਗਾ।
Sekhon ਸਾਹਿਬ, ਇੱਕ ਤੁਸੀਂ ਐਨਕਾਊਂਟਰਾਂ ਦਾ ਵਿਰੋਧ ਕਰ ਰਹੇ ਹੋ, ਜਿਹੜਾ ਸਰਕਾਰ ਐਨਕਾਊਂਟਰ ਕਰ ਰਹੀ ਹੈ ਲੰਬੇ ਸਮੇਂ ਤੋਂ, ਮਤਲਬ ਹਿਸਟਰੀ ਸ਼ੀਟਰ ਕਿਹਾ ਜਾਂਦਾ ਸੀ ਗੁਰਮੀਤ ਸਿੰਘ ਕਾਲੇ ਮਾਨ ਨੂੰ, ਤੇ ਤੁਸੀਂ ਇਹਨਾਂ ਨੂੰ ਮੁੱਖ ਧਾਰਾ ਵਿੱਚ ਕਿਉਂ ਨਹੀਂ ਲੈ ਕੇ ਆਉਂਦੇ? ਬਿੱਟੂ ਮਹਿਲ ਕਲਾਂ ਦੀ ਗੱਲ ਕੀਤੀ ਹੈ, ਜੀਰੇ ਦੇ ਨੌਜਵਾਨ ਦੀ ਤੁਸੀਂ ਗੱਲ ਕੀਤੀ ਹੈ, ਤੁਸੀਂ ਇਹਨਾਂ ਨੂੰ ਮੁੱਖ ਧਾਰਾ ਵਿੱਚ ਕਿਵੇਂ ਨਹੀਂ ਲੈ ਕੇ ਆ ਸਕਦੇ? ਕੀ ਕਰ ਰਹੇ ਹੋ ਉਪਰਾਲੇ, ਕਿਵੇਂ ਲੈ ਕੇ ਆ ਰਹੇ ਹੋ?
ਲੈ ਕੇ ਤਾਂ ਆ ਰਹੇ ਹਾਂ, ਆਹ ਹੀ ਕਨਵੈਨਸ਼ਨ ਕੀਤੀ ਸੀ, ਹੋਕਾ ਦਿੱਤਾ ਸੀ ਸਾਰੇ ਪੰਜਾਬ ਦੇ ਵਿੱਚੋਂ ਵੀ ਜਿਹੜੇ ਨਸ਼ਿਆਂ ਦੇ ਵਿੱਚ ਤੇ ਜਿਹੜੇ ਗੈਂਗਸਟਰ ਜਿਹੜੇ ਘਰਾਂ ਚੋਂ ਕੱਢੇ ਹੋਏ ਲੋਕ ਹੈ, ਉਹ ਸਾਨੂੰ ਆ ਕੇ ਕੰਡਕਟ ਕਰਨ, ਜਿਹੜੇ ਕੋਈ ਭਗੌੜੇ ਉਹਨਾਂ ਨੂੰ ਪੇਸ਼ ਕਰਵਾ ਦਿਆਂਗੇ।
ਜੀ ਜੀ
ਤੇ ਇਹ ਤਾਂ ਕਾਲਾ ਤਾਂ ਕੋਈ ਭਗੌੜਾ ਹੀ ਨਹੀਂ ਸੀਗਾ, ਕਾਲੇ ਨੂੰ ਤਾਂ ਮੈਂ ਆਪ ਕੰਡਕਟ ਕੀਤਾ ਸੀ, ਅਸੀਂ ਆਪ ਹੀ ਕੋਲ ਘਰ ਚੱਲ ਕੇ ਆਏ ਸੀ ਵੀ ਤੂੰ ਤਾਂ ਭਾਈ ਘਰ ਬੈਠਾ, ਤੇਰੇ ਤੇ ਕੋਈ ਦਿੱਕਤ ਨਹੀਂ ਹੈਗੀ, ਤੇਰੇ ਮਗਰ ਬੰਦੇ ਆ, ਤੂੰ ਪੋਲਿਟਿਕਸ ਦੇ ਵਿੱਚ ਵੀ ਰਿਹਾ, ਤੇਰੇ ਮਗਰ ਜਿਹੜਾ ਇੱਕ ਪੂਰੀ ਦੀ ਪੂਰੀ ਸਿਸਟਮ ਖੜਾ ਹੈ, ਤਾਂ ਆਪਾਂ ਕੋਸ਼ਿਸ਼ ਕਰਕੇ ਇਕੱਠੇ ਹੋਈਏ।
ਜੀ ਜੀ।
ਉਹਨੇ ਸੋਚ ਵਿਚਾਰ ਕਰਕੇ ਤੁਰਿਆ ਸੀ। ਇਹ ਤੁਹਾਡੇ ਸਵਾਲ ਦਾ ਜਵਾਬ ਹੀ ਮੈਂ ਦੇ ਰਿਹਾ ਕਿ ਅਸੀਂ ਇਹੀ ਕਰ ਰਹੇ ਹਾਂ। ਹੁਣ ਇਹ ਤਾਂ ਮੈਨੂੰ ਪਤਾ ਨਹੀਂ ਪੰਜਾਬ 'ਚ ਹੋਰ ਕਿੱਥੇ ਕਿੱਥੇ ਕੀ ਹੋ ਰਿਹਾ, ਕਿਉਂਕਿ ਅਸੀਂ ਬਰਨਾਲੇ ਸੰਗਰੂਰ 'ਚ ਫਿਰਦੇ ਸੀਗੇ ਤਾਂ ਇੱਥੇ ਪਤਾ ਲੱਗਿਆ ਇੱਥੇ ਕਾਲਾ ਹੈ, ਤਾਂ ਇੱਥੇ ਉਹ ਬਿੱਟੂ ਬਾਰੇ ਪਤਾ ਲੱਗਿਆ, ਤਾਂ ਉਹ ਲੱਖੀ ਵਾਲੀ ਗੱਲ ਹੈਗੀ ਹੈ, ਕਿਉਂਕਿ ਇਹ ਨੈਕਸਸ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਅਲੱਗ-ਅਲੱਗ ਹੈਗਾ, ਕੋਈ ਇਹ ਨਹੀਂ ਕਿ ਇਕੱਲਾ ਇੱਥੇ ਹੈਗਾ। ਇਸ ਤਰ੍ਹਾਂ ਦੇ ਲੋਕ ਨੌਜਵਾਨ ਜਿਹੜੇ ਹੈਗੇ ਹਰ ਥਾਂ ਤੇ ਟਾਰਗੇਟ ਕਰਕੇ ਕਿਵੇਂ ਨਾ ਕਿਵੇਂ ਘਰਾਂ ਦੇ ਵਿੱਚੋਂ ਬਾਹਰ ਕੱਢੇ ਹੋਏ।
Sekhon ਸਾਹਿਬ, ਇੱਕ ਤੁਸੀਂ ਗੱਲ ਕਹੀ ਕਿ ਪੁਲਿਸ ਨੇ ਇਹ ਮਾਮਲਾ ਉਭਾਰਿਆ ਕਿ ਗੁਰਮੀਤ ਸਿੰਘ ਕਾਲੇ ਮਾਨ ਦੇ ਪਿਤਾ ਦੀ ਪੱਗ ਲਾਹੀ ਗਈ,
ਪੁਲਿਸ ਨੇ ਨਹੀਂ, ਸਿਸਟਮ ਜੋ ਵੀ ਹੋਇਆ, ਜੋ ਵੀ ਜਿਹਨੇ ਵੀ ਕਰਾਉਣਾ ਸੀ, ਜਿਹਨੇ ਵੀ ਕਰਾਉਣਾ ਸੀ।
ਸਿਸਟਮ ਨੇ, ਪੋਲੀਟੀਕਲ ਸਿਸਟਮ ਨੂੰ ਦੋਸ਼ ਲਾ, ਚਲੋ ਪੋਲੀਟੀਕਲ ਸਿਸਟਮ ਨੂੰ ਕਹਿ ਦਿੰਦੇ ਆਪਾਂ।
ਹਾਂ,
ਫਿਰ ਉੱਥੇ ਤੁਹਾਡੀ ਕੀ ਭੂਮਿਕਾ ਰਹੀ? ਤੁਸੀਂ ਇੱਕ ਪਾਸੇ ਉਹਨਾਂ ਨਾਲ ਸਮਝਾ ਰਹੇ ਸੀ ਗੁਰਮੀਤ ਸਿੰਘ ਨੂੰ ਕਿ ਆਪਾਂ ਇਹ ਕੰਮ ਛੱਡ ਚੁੱਕੇ ਹਾਂ, ਇਸ ਤੋਂ ਬਾਹਰ ਆਉਣਾ, ਫਿਰ ਤੁਹਾਡੀ ਗੱਲ ਇੱਥੇ ਮੰਨੀ ਨਹੀਂ ਗਈ,
ਨਹੀਂ ਬਿਲਕੁਲ, ਜਿਹੜੇ ਆ ਪਹਿਲਾਂ ਮੈਂ ਦੱਸਦਾ ਤੁਹਾਨੂੰ, ਲੱਖੇ ਸਿਧਾਣੇ ਹੋਰਾਂ ਨਾਲ ਇੱਕ ਪ੍ਰੋਬਲਮ ਆਈ ਸੀ ਇਹਨਾਂ ਦੀ, ਕੀ ਹੈ ਮੈਨੂੰ ਨਹੀਂ ਪਤਾ ਬਾਰੇ ਵਿੱਚ, ਮੇਰੇ ਨਾਲ ਜਿੰਨੀ ਜ਼ਿਕਰ ਹੋਇਆ ਮੈਂ ਤਾਂ ਉਹਨੀ ਗੱਲ ਹੀ ਕਰੂੰਗਾ ਨਾ, ਤੁਸੀਂ ਮੈਨੂੰ ਉਹਨਾਂ ਕੀ ਕਰੋ ਜਿੰਨਾ ਕੁ ਮਤਲਬ ਮੇਰੇ ਧਿਆਨ 'ਚ ਹੈਗੀ ਗੱਲ, ਜਿੰਨਾ ਮੈਂ ਕੀਤੀ, ਮੈਂ ਉਹ ਤੋਂ ਵੱਧ ਕੀਤਾ ਹੋਇਆ ਆਲਰੇਡੀ।
ਫਿਰ ਵੀ ਉਸ ਤੋਂ ਬਾਵਜੂਦ ਵੀ ਇਸ ਤੇ ਜੀ ਜੀ ਹਾਂਜੀ ਜੀ
ਉਹ ਮੈਨੂੰ ਕਿਹਾ ਵੀ ਕਾਕਾ ਨੇ ਕੰਮ ਨਹੀਂ ਕਰਨਾ, ਕਿਉਂਕਿ ਆਪਾਂ ਬਾਹਰ ਇਸ ਪਾਸੇ ਆਏ ਹੋਏ ਆ, ਹੁਣ ਆਪਾਂ ਇਹਨੂੰ ਮਤਲਬ ਵਾਰਾਂ ਨਹੀਂ ਖਾਂਦੀਆਂ ਚੀਜ਼ਾਂ ਸਾਨੂੰ, ਸਾਡੇ ਕਿਤੇ ਨਵਾਂ ਉਹ ਨਹੀਂ ਉਹਨੇ ਕੀਤਾ।
ਜੀ।
ਉਸ ਤੋਂ ਬਾਅਦ ਉਹਦੀ ਇਹ ਪ੍ਰੋਬਲਮ ਦੁਬਾਰਾ ਵੀ ਨਹੀਂ ਕ੍ਰੀਏਟ ਹੋਈ, ਉਹਦੇ ਬਾਰੇ ਤਾਂ ਮੇਰੇ ਨਾਲ ਉਹਨੇ ਜਾਣਕਾਰੀ ਲਈ ਸੀ ਨਹੀਂ ਕੋਈ। ਉਸ ਤੋਂ ਬਾਅਦ ਅਸੀਂ ਵੀ ਅਖਬਾਰ 'ਚ ਹੀ ਪੜ੍ਹਿਆ। ਹਾਂ, ਜਦੋਂ ਮੇਰੀ ਗੱਲ ਹੋਈ ਉਦੋਂ ਉਹਨੂੰ ਜੋ ਕਿਹਾ, ਮੈਂ ਤਾਂ ਕਾਕਾ ਬਹੁਤ ਵੱਡੀ ਗਲਤੀ ਕੀਤੀ, ਆਪਾਂ ਨੂੰ ਨਹੀਂ ਕਰਨਾ ਚਾਹੀਦਾ ਸੀ।
ਪੋਲੀਟੀਕਲੀ ਪ੍ਰੈਸ਼ਰ ਤਾਂ ਨਹੀਂ ਸੀ ਵੀ ਜਿਵੇਂ ਰਾਜਾ ਵੜਿੰਗ ਜੀ ਇੱਕ ਦਿਨ ਪਹਿਲਾਂ ਆ ਕੇ ਗਏ ਨੇਗੇ, ਵੀ ਹੋ ਸਕਦਾ ਵੀ ਜਿਵੇਂ ਅੰਦਰ ਖਾਤੇ ਨਾਲ ਸਮਝੌਤਾ ਹੋ ਚੁੱਕਿਆ ਸੀਗਾ?
ਨਹੀਂ, ਇਹਦੇ ਬਾਰੇ ਹੁਣ ਐਵੇਂ ਜਿਹੜੀ ਐਵੇਂ ਕੱਚੀ ਗੱਲ ਕਰਨੀ ਜਿਹੜੀ ਹੈਗੀ ਹੈ ਉਹ ਕੋਈ ਬੰਦੇ ਨਹੀਂ ਕੀ ਸੀ।
ਨਹੀਂ ਸਰ, ਇਹ ਤਾਂ ਤੁਸੀਂ ਤਾਂ ਡੀਐਸਪੀ ਸਾਹਿਬ ਰਹੇ ਹੋ, ਪਹਿਲਾਂ ਪੁਲਿਸ 'ਚ ਰਹੇ ਹੋ, ਤੁਹਾਨੂੰ ਪਤਾ ਕਿ encounter ਬਹੁਤ ਲੰਬੀ ਪ੍ਰੋਸੈਸਿੰਗ ਤੋਂ ਬਾਅਦ ਇਹ ਫੈਸਲਾ ਕੀਤਾ ਜਾਂਦਾ।
ਨਹੀਂ, ਇਹਦੀ ਕੋਈ ਨਹੀਂ ਹੁੰਦਾ, ਲੰਬੀ ਪ੍ਰੋਸੈਸਿੰਗ ਕੋਈ ਨਹੀਂ ਹੁੰਦੀ, ਜਿਹੜਾ ਕਰਨਾ ਹੈ ਉਹਦੀ ਪ੍ਰੋਸੈਸਿੰਗ ਤਾਂ ਮਿੰਟੋ ਮਿੰਟੀ ਹੁੰਦੀ ਹੈ, ਇਹ ਕੋਈ ਲੰਬੀ ਪ੍ਰੋਸੈਸਿੰਗ ਨਹੀਂ ਸੀ।
ਜੀ ਜੀ
ਇਹ ਕੀ ਹੋਇਆ ਇਹਦੇ ਬਾਰੇ ਮੈਂ ਤੁਹਾਡੇ ਕੁਝ ਨਹੀਂ ਕਹਿ ਸਕਦਾ, ਪਰ ਇਹ ਨਹੀਂ ਹੈਗਾ ਕਿ 6 ਮਹੀਨਿਆਂ ਦਾ ਪ੍ਰੋਗਰਾਮ ਚੱਲਦਾ ਸੀ। ਇਹ ਤਾਂ ਮੈਂ ਕਹਿੰਦਾ ਕਿ ਜਦੋਂ ਦਾ ਇਹ ਸਾਡੇ ਨਾਲ ਬਾਹਰ ਆਇਆ ਉਦੋਂ ਤੋਂ ਹੀ ਸ਼ਾਇਦ ਅੜਕਣ ਲੱਗ ਪਿਆ ਹੋਵੇ ਵੀ ਹੁਣ ਇਹ ਦੂਜੇ ਪਾਸੇ ਤੁਰ ਪਏ ਆ ਤੇ ਕੱਲ ਨੂੰ ਢਿੱਡ ਤੇ ਇਹਨਾਂ ਦੇ ਭਰੇ ਹੋਏ ਪਤਾ ਨਹੀਂ ਕਿੰਨੀਆਂ ਕਿੰਨੀਆਂ ਜਾਣਕਾਰੀਆਂ ਨਾਲ, ਤੇ ਜਦੋਂ ਬਾਹਰ ਆਉਣਗੇ ਤੇ ਫਿਰ ਮਤਲਬ ਕੁਝ ਚੀਜ਼ਾਂ ਹੋਰ ਵੀ ਹੈਗੀਆਂ, ਆਉਣ ਵਾਲੇ ਸਮੇਂ ਵਿੱਚ ਦੱਸਾਂਗੇ, ਪਰ ਅੱਜ ਦੀ ਡੇਟ ਵਿੱਚ ਉਹ ਮਾਹੌਲ ਜਿਹੜਾ ਹੈਗਾ ਨਹੀਂ, ਕਿਉਂਕਿ ਇਹ ਵੀ ਇੱਕ ਜੁਡੀਸ਼ੀਅਲ ਜਾਂਚ ਦੀ ਜਿਹੜੀ ਆਪਾਂ ਮੰਗ ਕੀਤੀ ਹੈ, ਜਿਹਦੇ ਵਿੱਚ ਕੁਝ ਨਿਕਲਣਾ ਨਹੀਂ ਹੈਗਾ, ਪਹਿਲਾਂ ਦੱਸ ਦਿੰਦਾ ਮੈਂ, ਕਿਉਂਕਿ ਜੁਡੀਸ਼ੀਅਲ ਸਿਸਟਮ ਦੇ ਪੱਲੇ ਕੁਝ ਹੁੰਦਾ, ਰੀੜ ਹੁੰਦੀ ਸਾਡੇ ਜੀਵ ਸਿਸਟਮ 'ਚ, ਇਹੋ ਜਿਹੇ encounter ਕਰਨ ਦੀ ਕਿਹਨੂੰ ਹਿੰਮਤ ਨਹੀਂ ਹੋਣੀ ਸੀ।
ਜੀ ਜੀ ਜੀ
ਪਰ ਫਿਰ ਵੀ ਹੁਣ ਅਸੀਂ ਮੰਗ ਵੀ ਕੀ ਕਰ ਸਕਦੇ ਹਾਂ, ਹੋਰ ਕਰ ਵੀ ਅਸੀਂ ਕੀ ਸਕਦੇ ਹਾਂ, ਤੋਂ ਦੇਖਦੇ ਹਾਂ ਆਉਣ ਵਾਲੇ ਸਮੇਂ ਵਿੱਚ ਕਬੱਡੀ ਖਿਡਾਰੀਆਂ ਦੇ ਇਨਸਾਫ ਪਿੱਛੇ ਵੀ ਸੰਘਰਸ਼ ਕਰਾਂਗੇ, ਤੁਸੀਂ ਲੋਕ ਵੀ ਸਾਥ ਦਿਓ। ਤੁਸੀਂ ਲੋਕ ਜਿਹੜੇ ਹੈਗੇ ਬਹੁਤ ਵੱਡੀ ਪਾਵਰ ਹੈਗੇ ਹੋ। ਤੁਸੀਂ ਇਸ ਚੀਜ਼ ਨੂੰ ਜਿਹੜੀ ਹੈਗੀ ਪੋਜ਼ਿਟਿਵ ਤਰੀਕੇ ਨਾਲ ਲੈ ਲੈ ਕੇ ਜਾਓਗੇ ਤਾਂ ਤੁਹਾਡੀ ਮਦਦ ਕਰਾਂਗੇ। ਆਪਾਂ ਇਕੱਠੇ ਹਾਂ ਸਾਰੇ ਇਸ ਮਾਮਲੇ 'ਚ। ਬੇਸ਼ੱਕ ਤੁਸੀਂ ਕੈਮਰੇ ਦੇ ਪਰਲੇ ਪਾਸੇ ਖੜ ਕੇ ਮੈਨੂੰ ਗੱਲ ਕਰ ਰਹੇ ਹੋ, ਤੁਸੀਂ ਵੀ ਉਨੇ ਹੀ ਪੀੜਤ ਹੋ। ਤੁਹਾਡੇ ਘਰਾਂ ਦੇ ਵਿੱਚ ਵੀ ਨਸ਼ੇ ਦੀਆਂ ਗੱਲਾਂ, ਹਰ ਚੀਜ਼, ਆਪਾਂ ਸਾਰੇ ਜਿਹੜੇ ਹੈਗੇ ਆ ਬਰਾਬਰ ਦੇ ਬਰਾਬਰ ਪੀੜਤ ਆ। ਜਦੋਂ ਆਪਾਂ ਧਿਰ ਹੋਣ ਦੀ ਬਜਾਏ, ਪਾਰਟੀਆਂ ਹੋਣ ਦੀ ਬਜਾਏ, ਪ੍ਰੋਫੈਸ਼ਨ ਹੋਣ ਦੀ ਬਜਾਏ ਇਕੱਠੇ ਹੋ ਜਾਵਾਂਗੇ ਤਾਂ ਜਿਹੜਾ ਹੈਗਾ ਇਹ ਸਾਰੀ ਆਪਣੀ ਸਾਂਝੀ ਸਭ ਦੀ ਲੜਾਈ।
ਸੇਖੋਂ ਸਾਹਿਬ, ਅਗਲਾ ਸਟੈਪ ਤੁਹਾਡਾ ਗੁਰਮੀਤ ਸਿੰਘ ਕਾਲੇ ਮਾਨ ਦਾ ਜਿਹੜਾ ਇਹ encounter ਹੋਇਆ, ਇਸ ਦੇ ਵਾਸਤੇ ਕੀ ਹੋਊਗਾ, ਕਿਵੇਂ ਇਨਸਾਫ ਦਿਵਾਓਗੇ ਪਰਿਵਾਰ?
ਅਜੇ ਤਾਂ ਜੁਡੀਸ਼ੀਅਲ ਜਾਂਚ ਦੀ ਹੀ ਮੰਗ ਕਰ ਸਕਦੇ ਨਾ ਇਸ ਸਟੇਜ ਤੇ। ਦੇਖੋ, ਨਾ ਤਾਂ FIR upload ਕੀਤੀ ਹੈ, ਨਾ ਜਿਹੜੇ ਉਹ ਮੁੰਡੇ ਨਾਲ ਦੇ ਪਕੜੇ ਉਹ ਕਿੱਥੇ ਹੈ, ਕੀ ਹੈ, ਉਹਦੇ ਬਾਰੇ ਕੋਈ ਜਾਣਕਾਰੀ ਹੈ।
ਜੀ। ਕਿੰਨੇ ਮੁੰਡੇ ਨੇ ਜੀ ਉਹ?
ਤਿੰਨ ਕਹਿੰਦੇ ਕਹਿੰਦੇ ਆ, ਮੈਨੂੰ ਨਹੀਂ ਪਤਾ, ਤਿੰਨ ਬੰਦੇ ਕਹਿੰਦੇ ਸੀਗਾ, ਨਾ ਉਹਨਾਂ ਬਾਰੇ ਕੁਝ ਪਤਾ ਕਿੱਥੇ ਹੈ, ਕਿਹੜਾ ਪਰਚਾ ਦਿੱਤਾ ਹੈ, ਰਿਮਾਂਡ ਤੇ ਹੈ, ਨਹੀਂ ਹੈ।
ਤਿੰਨ ਮੁੰਡੇ। ਪਤਾ ਲੱਗਿਆ ਜੀ ਕਿੱਥੋਂ ਕਿੱਥੋਂ ਦੇ ਨੇ? ਜੀ
ਈਵਨ ਹੋਰ ਲੋਕਾਂ ਨੂੰ ਵੀ ਮਤਲਬ ਰੇਡ ਰੂਡ ਕਰਕੇ ਜਿਹੜਾ ਹੈ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਵੀ ਇੱਥੇ ਇਕੱਠ ਨਾ ਹੋਵੇ।
ਜੀ।
ਇਹ ਸਾਰੀਆਂ ਚੀਜ਼ਾਂ ਦੇ ਦੌਰਾਨ ਅੱਜ ਜੇ ਮੈਂ ਕਹਾਂ ਕਿ ਅਸੀਂ ਇਸ ਤਰ੍ਹਾਂ ਸਿਰਫ ਆਵਾਜ਼ ਹੀ ਕਰ ਸਕਦੇ ਨਾ, ਇਹੀ ਅਪੀਲ ਕੀਤੀ ਹੈ ਕਿ 26 ਤਰੀਕ ਨੂੰ ਅਸੀਂ ਇਕੱਠ ਕੀਤਾ ਸੀ ਉਹਦਾ ਕਬੱਡੀ ਖਿਡਾਰੀਆਂ ਵਾਲਾ, ਉਹਨੂੰ ਅਸੀਂ ਹੁਣ 10 ਤਰੀਕ ਨੂੰ ਜਿਹੜਾ ਹੈਗਾ ਉਹਦੇ ਤੇ ਉੱਥੇ ਮੀਤ ਹੇਅਰ ਦੀ ਕੋਠੀ ਦੇ ਸਾਹਮਣੇ ਫਿਰ 10 ਮਾਰਚ ਨੂੰ ਅਸੀਂ ਇਕੱਠ ਕਰਕੇ, ਜੇ ਇਹ ਗੱਲ ਤਾਂ ਹੈਗੀ ਜੁਡੀਸ਼ੀਅਲ ਜਾਂਚ ਦੀ, ਅੱਜ ਦੇ ਡੇਟ ਦੇ ਵਿੱਚ ਤਾਂ ਅਸੀਂ ਹੁਣ ਕਾਲੇ ਵਾਲੇ ਮਾਮਲੇ ਹੋਰ ਕੁਝ ਕਰ ਨਹੀਂ ਸਕਦੇ, ਕਾਲੇ ਨੂੰ ਜ਼ਿਆਦਾ ਥੋੜਾ ਕੀਤਾ ਜਾ ਸਕਦਾ।
10 ਮਾਰਚ ਨੂੰ। ਜੀ ਜੀ।
ਹਾਂ, ਜਿਹੜਾ ਕੀਤਾ ਜਾ ਸਕਦਾ ਉਹ ਇਹ ਕਿ ਉਹ ਕਬੱਡੀ ਖਿਡਾਰੀ ਘੱਟੋ ਘੱਟ ਉਹਦਾ ਬਾਹਰ ਹੋਣ, ਉਹ ਤਾਂ ਸਾਡੇ ਸਾਹਮਣੇ ਸਾਰਾ ਕੁਝ ਕਲੀਅਰ ਹੋ ਚੁੱਕਿਆ।
ਪੰਮਾ ਠੀਕਰੀ ਵਾਲੇ ਉਹਦੇ ਉਹਨਾਂ।
ਉਹ ਹਾਂ, ਚਾਰ ਬੰਦੇ ਜਿਹੜੇ ਹੈਗੇ ਆ ਉਹ ਜਿਹੜਾ ਹੈਗਾ ਬਾਹਰ ਆਉਣ, ਇਹਦੀ ਜੁਡੀਸ਼ੀਅਲ ਜਿਹੜੀ ਹੈ ਇਨਕੁਆਇਰੀ ਹੋਵੇ, ਉਸ ਤੋਂ ਬਾਅਦ FIR ਪੜਾਂਗੇ, ਫਿਰ ਇਹਦੇ ਜਿਹੜੇ ਹੋਰ ਨੁਕਤੇ ਕੀ ਹੈ, ਕੱਲ ਨੂੰ CBI ਜਾਂਚ ਵੱਲ ਵੀ ਜਾਇਆ ਜਾ ਸਕਦਾ, ਹੋਰ ਜਿਸ ਤਰ੍ਹਾਂ ਦਾ ਵੀ ਲੀਗਲ ਹੈਗਾ ਹੁਣ ਲੀਗਲ ਹੀ ਕਰ ਸਕਦੇ ਨਾ ਕੋਈ, ਉਹ ਆਪਾਂ ਸਾਰਾ ਕੋਸ਼ਿਸ਼ ਕਰਾਂਗੇ।
ਜੀ ਜੀ। ਪਰਿਵਾਰ ਦਾ ਸਾਥ ਹੈ ਜੀ? ਪਰਿਵਾਰ, ਬੇਟੀ ਐਡਵੋਕੇਟ ਹੈ, ਉਹਨਾਂ ਨੇ ਕੋਈ ਤੁਹਾਨੂੰ ਕੀਤੀ?
ਬੱਚੀ ਐਡਵੋਕੇਟ ਤਾਂ ਉਹਨੇ ਅਜੇ 4 ਮਹੀਨੇ ਪਹਿਲਾਂ ਲਾਇਸੈਂਸ ਮਿਲ ਗਿਆ, ਐਡਵੋਕੇਟ ਬਣਨ ਲੱਗਿਆ 15 ਸਾਲ ਲੱਗਦੇ ਐਡਵੋਕੇਟ।
ਨਾਲੇ ਪਰਿਵਾਰ ਤੇ ਬੜੀ ਵੱਡੀ ਸੱਟ ਆ।
ਹਾਂ, ਉਹ ਵੀ ਹੈ।
ਆਪਾਂ ਇਹ ਆਸ ਕਰੀਏ
ਹਾਂ
ਜੀ
ਵੀ ਉਹ ਉਹਨਾਂ ਦੇ ਕੋਈ ਬੇਟਾ ਨਹੀਂ ਹੈ,
ਜੀ ਜੀ
ਹਾਂ ਹਾਂ
ਮਾਂ-ਬਾਪ ਬਿਰਧ ਨੇ, ਬੱਚੀ ਛੋਟੀ ਆ, ਤੇ ਅਸੀਂ ਪ੍ਰੈਸ਼ਰਾਈਜ਼ ਕਰੀਏ ਪਰਿਵਾਰ ਨੂੰ, ਇਹ
ਜੀ।
ਹਾਂ, ਉਹ ਵੀ ਨਹੀਂ ਬਣਦਾ।
ਨਹੀਂ ਹੈ। ਬਾਕੀ ਜਿਹੜੀ ਸੇਖੋਂ ਸਾਹਿਬ ਨੇ ਕਿਹਾ, ਅਸੀਂ ਲੋਕਾਂ ਨੂੰ ਸਵਾਲ ਦਿੱਤਾ, ਸਾਡਾ ਨਿੱਜੀ ਨਹੀਂ ਹੈ ਵੀ ਕਾਲੇ ਦੇ ਰਾਹ ਹੋਰ ਕੋਈ ਨਾ ਜਾਵੇ। ਅਸੀਂ ਚਾਹੁੰਦੇ ਹਾਂ ਵੀ ਇੱਥੇ ਮੁੱਦੇ ਹੋਰ ਨੇ, ਨਸ਼ਿਆਂ ਦਾ ਮੁੱਦਾ ਹੈਗਾ, ਬੇਰੁਜ਼ਗਾਰੀ ਦਾ ਮੁੱਦਾ, ਖੇਤੀ ਦਾ ਮੁੱਦਾ, ਜ਼ਮੀਨ ਚੱਲੀ ਆ, ਕਾਰੋਬਾਰ ਬੰਦ ਹੋ ਰਹੇ ਨੇ, ਨੌਕਰੀਆਂ ਨਹੀਂ ਹੈ, ਪੰਜਾਬ ਦੀ ਹਾਲਤ ਬੜੀ ਮਾੜੀ ਆ। ਸਾਡਾ ਤਾਂ ਮੁੱਦਾ ਉਹ ਆ।
ਉਹਨਾਂ ਚੋਂ ਇੱਕ ਹੈ ਤਾਂ।
ਅਸੀਂ ਚਾਹੁੰਦੇ ਹਾਂ ਵੀ ਜਿਹੜੇ ਨੌਜਵਾਨ ਮੁੰਡੇ, ਇਹਨਾਂ 'ਚ ਐਨਰਜੀ ਹੁੰਦੀ ਆ, ਜਿਨ੍ਹਾਂ ਨੂੰ ਗਲਤ, ਮੈਂ ਤੁਹਾਡੇ ਸਾਹਮਣੇ ਕਿਹਾ ਵੀ ਜਿਨ੍ਹਾਂ ਲੀਡਰਾਂ ਦੇ ਨਾਲ ਮੈਂ ਇਹਦੀ ਫੋਟੋ ਦੇਖੀ, ਉਹ 'ਚ ਸੈਂਟਰ ਦੇ ਮਿਨਿਸਟਰ, ਉਹ 'ਚ ਸਟੇਟ ਦੇ ਮਿਨਿਸਟਰ, ਪਾਰਟੀਆਂ ਦੇ ਪ੍ਰਧਾਨ, ਫੋਟੋਆਂ ਨੇ ਉਹਨਾਂ ਦੀਆਂ, ਉਹ ਅੱਜ ਭੁਗਤੇ ਵੀ ਨਹੀਂ ਦਿਸੇ। ਸਾਡਾ ਤਾਂ ਕਾਲੇ ਨਾਲ ਪੁਰਾਣਾ ਬਾਹ ਨਹੀਂ ਹੈ, ਨਾ ਅਸੀਂ ਕਿਸੇ ਗੈਂਗ 'ਚ ਰਹੇ ਹਾਂ। ਅਸੀਂ ਤਾਂ ਦੇਖਿਆ ਵੀ ਕਾਲਾ ਜਦੋਂ 16 ਦਸੰਬਰ ਨੂੰ ਕਾਫਲਾ ਲੈ ਕੇ ਆਇਆ ਨਸ਼ਿਆਂ ਦੇ ਖਿਲਾਫ, ਅਸੀਂ ਹੋਰ ਵੀ ਕਾਲ ਕਰਾਂਗੇ ਜਿਹੜੇ ਮੁੰਡੇ ਕਰਾਹੇ ਪਏ ਨੇ ਵੀ ਉਹ ਸਹੀ ਲੋਕਾਂ ਦੀ ਲੜਾਈ ਲੜਨ, ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਸਮੱਸਿਆਵਾਂ ਖੜੀਆਂ ਕੀਤੀਆਂ ਨੇ, ਜਿਨ੍ਹਾਂ ਨੇ ਇਹਨੂੰ ਪੈਦਾ ਕੀਤਾ, ਉਹਦਾ ਅੰਤ ਹੋਵੇ। ਇਹ ਸਿਸਟਮ ਆ ਜਿਹੜਾ ਗਲਿਆ ਸੜਿਆ, ਇਹਦਾ ਅੰਤ ਹੋਵੇ। ਸੋ ਅਸੀਂ ਅੱਜ ਲੋਕਾਂ ਨੂੰ ਅਪੀਲ ਕੀਤੀ ਹੈ ਵੀ ਲੋਕ ਸਿਰ ਜੋੜ ਕੇ ਕਰਨਗੇ। ਹਾਂ ਠੀਕ ਆ, ਆਰਗੇਨਾਈਜੇਸ਼ਨ ਹੁੰਦੀ ਹੈ, ਕੁਝ ਮੁੱਦੇ ਮੂਹਰੇ ਲੱਗਦੇ ਨੇ, ਜੇ ਦੋ ਚਾਰ ਲੀਡਰ ਅੱਗੇ ਲੱਗੇ ਹੋਣ, ਲੋਕ ਨਾ ਤੁਰਨ, ਤੇ ਉਹ ਆਵਾਜ਼ ਹੀ ਬੁਲੰਦ ਕਰ ਸਕਦੇ ਨੇ। ਉਹਦੀ ਕੀਮਤ ਤਾਰਨੀ ਪੈਂਦੀ ਹੈਗੀ ਹੈ, ਸੱਚ ਦੀ ਕੀਮਤ ਤਾਰਨੀ ਪੈਂਦੀ ਹੈ। ਅਸੀਂ ਦੇਖਿਆ ਜਿਸ ਸਮੇਂ ਮਿਲੀਟੈਂਸੀ ਦਾ ਦੌਰ ਸੀ, ਮੈਂ MLA ਸੀ, ਸਾਡੇ ਖਿਲਾਫ ਸੀਗੇ ਉਹ ਮਿਲੀਟੈਂਟ, ਜਿਹੜੀ ਗੱਡੀ ਉਡਾਈ, ਮੇਰੇ ਤੇ ਦੋ ਤਿੰਨ ਵਾਰ ਅਟੈਕ ਵੀ ਕੀਤਾ। ਪਰ ਮੈਂ ਦੇਖਿਆ ਪੁਲਿਸ ਦਾ ਇੱਕ ਹਿੱਸਾ ਨੌਜਵਾਨਾਂ ਨੂੰ ਭਜਾਉਂਦਾ ਸੀ, ਭਜਾ ਕੇ ਉਹਨਾਂ ਦੇ ਫੇਕ ਐਨਕਾਊਂਟਰ ਕਰਦਾ ਸੀ, ਔਰ ਅਸੀਂ ਉਹਨਾਂ ਸਮਿਆਂ 'ਚ ਉਹਨਾਂ ਦੀਆਂ ਧੀਆਂ ਭੈਣਾਂ ਨੂੰ ਫੜਦੇ ਸੀ, ਅਸੀਂ ਥਾਣੇ ਘੇਰਦੇ ਰਹੇ ਹਾਂ। ਕਿੰਨੇ ਮੁੰਡੇ ਵਾਪਸ ਕਰਾਏ ਨੇ, ਕਿੰਨੇ ਮੁੰਡੇ ਵਾਪਸ ਆਏ ਨੇ। ਇਸ ਕਰਕੇ ਸਾਡਾ ਤਾਂ ਬੈਲੈਂਸਡ ਅਪਰੋਚ ਆ, ਗਲਤ ਨੂੰ ਗਲਤ ਤੇ ਠੀਕ ਨੂੰ ਠੀਕ ਕਹਿਣਾ। ਇਹਦੇ ਤੇ ਵੀ ਅਸੀਂ ਸਮਝਦੇ ਹਾਂ ਵੀ ਜਿਸ ਢੰਗ ਦੇ ਨਾਲ ਐਨਕਾਊਂਟਰ ਹੋਇਆ ਹੈਗਾ, ਭਾਈ ਜੇ ਪੁਲਿਸ ਵਾਲਿਆਂ ਤੇ ਲੱਗੀਆਂ ਗੋਲੀਆਂ, ਦੋ ਤੇ ਲੱਗੀਆਂ ਨਾ, ਫਿਰ ਇਨਕੁਆਰੀ ਤੋਂ ਕਾਹਨੂੰ ਆਪਾਂ ਡਰਦੇ? ਇਨਕੁਆਰੀ ਕਰਾਓ। ਜੇ ਕਾਲੇ ਨੇ ਗੋਲੀਆਂ ਚਲਾਈਆਂ ਨੇ ਤੇ ਲੋਕਾਂ 'ਚ ਚਲੇ ਜਾਵੇ ਵੀ ਕਾਲੇ ਨੇ ਗੋਲੀਆਂ ਮਾਰ ਕੇ ਉਹ ਦੋ ਪੁਲਿਸ ਵਾਲੇ ਜ਼ਖਮੀ ਕੀਤੇ ਨੇ, ਤੇ ਲੋਕ ਸ਼ਾਂਤ ਹੋ ਜਾਣਗੇ, ਤੇ ਜੇ ਕੋਈ ਸ਼ੋਰ ਹੋ ਨਿਕਲੇਗਾ। ਇਸ ਲਈ ਇਹ ਇੱਕ ਦੋ ਚਾਰ ਬੰਦਿਆਂ ਦਾ ਕੰਮ ਨਹੀਂ ਹੈ। ਸਿਆਸੀ ਸਿਸਟਮ ਤਾਂ ਜਰਜਰਾ ਹੋ ਗਿਆ ਹੈ, ਗਲ ਸੜ ਚੁੱਕੇ ਨੇ। ਉਹਨਾਂ ਨੂੰ ਚੋਣਾਂ ਤੋਂ ਬਿਨਾਂ, ਉਹਨਾਂ ਨੂੰ ਇਲੈਕਸ਼ਨ ਤੋਂ ਬਿਨਾਂ ਦਿਸਦਾ ਹੀ ਕੁਝ ਨਹੀਂ ਹੈ, ਤੇ ਧਨ ਦੌਲਤ ਇਕੱਠਾ ਕਰਨਾ। ਪੰਜਾਬ ਉਜੜ ਰਿਹਾ ਹੈਗਾ। ਅਸੀਂ ਸਮਝਦੇ ਹਾਂ ਵੀ ਪੰਜਾਬੀ ਜਾਗਣ, ਸਿਰ ਜੋੜਨ, ਜਾਤਾਂ ਗੋਤਾਂ ਤੋਂ, ਧਰਮਾਂ ਤੋਂ ਉੱਪਰ ਉੱਠਣ। ਜੇ ਪੰਜਾਬ ਉੱਠ ਖੜਦਾ ਤਾਂ ਅਸੀਂ ਦੱਸ ਰਹੇ ਹਾਂ, ਮੈਂ ਦੱਸਿਆ ਜਿਹੜਾ ਕਬੱਡੀ ਖਿਡਾਰੀਆਂ ਦਾ ਸੀ, ਸੋਸ਼ਲ ਮੀਡੀਆ ਤੇ ਇੱਕ ਐਂਕਰ ਪ੍ਰਚਾਰ ਕਰ ਰਿਹਾ ਵੀ ਉਹਦੇ ਗੋਲੀ ਮਾਰਤੀ ਜੀ, ਪੁਲਿਸ ਮੁਕਾਬਲਾ ਹੋ ਗਿਆ ਜੀ, ਉਹਨੇ ਪੁਲਿਸ ਵਾਲਾ ਮਾਰਤਾ। ਉੱਥੇ ਪ੍ਰਚਾਰ ਉਹ ਬੜੀ ਤੇਜ਼ੀ ਨਾਲ 2 ਮਹੀਨੇ ਉਹ ਪ੍ਰਚਾਰ ਚੱਲਦਾ ਰਿਹਾ। ਅਸੀਂ 2 ਮਹੀਨੇ ਬਾਅਦ ਪਿਕਚਰ 'ਚ ਆਏ। ਜਦੋਂ ਗ੍ਰਾਸ ਰੂਟ ਲੈਵਲ ਤੇ ਥੱਲੇ ਗਏ, ਉਹਨਾਂ ਮੁੰਡਿਆਂ ਨੇ ਮੁੱਕਾ ਵੀ ਨਹੀਂ ਮਾਰਿਆ, ਉਹ ਮੁੰਡੇ ਕੁੱਟੇ ਗਏ ਉੱਥੇ, ਉਹਨਾਂ ਨੂੰ ਕੁੱਟ ਪਈ ਹੈ।
ਉਹਨਾਂ ਨੂੰ ਕੁੱਟ ਪਈ ਉਲਟਾ।
ਸਾਰਾ ਸੀਸੀਟੀਵੀ ਕੈਮਰੇ ਸਾਰਾ ਕੁਝ ਦੱਸ ਰਿਹਾ, ਤੇ ਉਹਨਾਂ ਤੇ ਮੌਤ ਉਹਦੀ ਬਾਅਦ ਚ ਹੁੰਦੀ ਹੈ ਉਸ ਹਵਾਲਦਾਰ ਦੀ।
ਪਰਸਨਲ ਰੰਜਿਸ਼ ਹੈ ਨਹੀਂ ਸੀ ਉਹਨਾਂ ਦੀ ਕੋਈ, ਉਹ ਤਾਂ ਕੋਈ
ਕੋਈ ਰੰਜਿਸ਼ ਨਹੀਂ ਸੀ, ਮੌਤ ਵੀ ਬਾਅਦ ਚ ਹੁੰਦੀ ਹੈ ਤੇ 302 ਤੇ ਕੌਣ ਨਹੀਂ ਜਾਣਦਾ ਵੀ ਧਨੌਲੇ ਹਸਪਤਾਲ ਦੇ ਵਿੱਚੋਂ ਉਹ ਐਡਮਿਟ ਸੀ, ਉਹਨੂੰ ਲੈ ਕੇ ਗਏ ਨੇ, ਉਹਦਾ ਮੂੰਹ ਬੰਨਿਆ, ਅੱਖਾਂ ਬੰਨੀਆਂ, ਘੁਮਾਇਆ ਐਸੇ ਇਲਾਕੇ 'ਚ, ਥੱਲੇ ਤਾਰ ਕੇ ਗਿੱਟੇ 'ਚ ਗੋਲੀ ਮਾਰੀ।
ਮਤਲਬ
ਜੁਰਤ ਤਾਂ ਯਾਰ ਕਰਨੀ ਪਊਗੀ ਨਾ। ਜੇ ਅਸੀਂ ਕਹਿੰਦੇ ਆ ਵੀ ਅਸੀਂ ਆਗੂ ਆ, ਲੀਡਰ ਆ, ਜੇ ਅਸੀਂ ਡਰਾਂਗੇ, ਅਸੀਂ ਚੁੱਪ ਕਰਾਂਗੇ ਤਾਂ ਲੋਕ ਕਿਵੇਂ ਬੋਲਣਗੇ? ਕਿੱਥੇ ਨੇ ਸਿਆਸੀ ਲੀਡਰ? ਚਲੋ ਕਾਲੇ ਨਾਲ 200-400, 200 200 ਬੰਦੇ ਦਾ ਹੋ ਸਕਦਾ ਟਕਰਾਅ, ਦੋ ਗਿਣਤੀ ਦੇ ਬੰਦੇ ਹੁੰਦੇ ਆ। ਜਿਹੜੇ ਕਬੱਡੀ ਖਿਡਾਰੀਆਂ ਦਾ ਤਾਂ ਹੈ ਨਹੀਂ, ਉਹ ਕਿੱਥੇ ਗਏ ਨੇ? ਵੀ ਜਿਹਨੂੰ ਹਸਪਤਾਲ ਤੋਂ ਚੱਕ ਕੇ, ਘੁਮਾ ਕੇ, ਅੱਖਾਂ ਬੰਨ੍ਹ ਕੇ ਸ਼ਾਮ ਨੂੰ ਗਿੱਟੇ ਦੇ ਅੰਦਰੋਂ ਗੋਲੀ ਮਾਰੀ ਆ ਤੇ 307 ਲਾਤੀ ਤੇ ਪਿਸਤੌਲ ਵੀ ਪਾਤਾ। ਜੇ ਹੁਣ ਵੀ ਚੁੱਪ ਰਹਾਂਗੇ, ਇਹ ਤਾਂ ਲੋਕਾਂ ਨੇ ਨਾ ਵੀ ਜਦੋਂ ਲੋਕ ਪਿੰਡਾਂ ਚ ਆਉਂਦੇ ਨੇ ਉਹਨਾਂ ਤੋਂ ਸਵਾਲ ਕਰਨ। ਸਾਡੀ ਉਹਨਾਂ ਨਾਲ ਕੋਈ ਰਿਸ਼ਤੇਦਾਰੀ ਨਹੀਂ, ਸਾਡੀ ਕਾਲੇ ਨਾਲ ਕੋਈ ਜਾਣ ਪਛਾਣ ਨਹੀਂ ਹੈ। ਕਾਲੇ ਨਾਲ ਸਾਡੀ ਹਮਦਰਦੀ ਜਦੋਂ ਨਸ਼ਿਆਂ ਦੇ ਖਿਲਾਫ ਕਾਫਲਾ ਲੈ ਕੇ ਗਿਆ ਉੱਥੋਂ ਜੁੜੀ। ਕਾਲਾ ਤੁਰਨਾ ਵੀ ਚਾਹੁੰਦਾ ਸੀਗਾ, ਕਾਲਾ ਚੰਗੇ ਪਾਸੇ ਮੁੜਨਾ ਵੀ ਚਾਹੁੰਦਾ ਸੀਗਾ, ਤੇ ਕਾਲੇ ਨਾਲ ਕੋਈ ਗਨਮੈਨ ਵੀ ਹੈ ਨਹੀਂ ਸੀ।
ਚੰਗੇ ਪਾਸੇ ਤੁਰ ਪਏ, ਖੂਨਦਾਨ ਕੈਂਪ ਵੀ ਲਾ ਕੇ, ਖੂਨਦਾਨ ਕੈਂਪ ਲਾਇਆ ਜੀ ਇਹਨਾਂ ਨੇ ਬਹੁਤ ਵੱਡਾ।
ਬਹੁਤ ਸਾਰੇ ਲੋਕ ਗਨਮੈਨ ਲਈ ਫਿਰਦੇ ਨੇ। ਇਸ ਲਈ ਪੰਜਾਬ ਦੇ ਹਾਲਾਤ ਕੋਈ ਸਧਾਰਨ ਨਹੀਂ ਹੈ।
ਕਾਲਾ ਸਧਾਰਨ ਸੀ ਤਾਂ ਮਾਰਿਆ ਗਿਆ, ਜੇ ਵਿਸ਼ੇਸ਼ ਹੁੰਦਾ ਤਾਂ ਇਹ ਵੀ ਅੱਜ ਕਿਸੇ ਉਹ ਸ਼ੈਲਟਰ 'ਚ ਹੁੰਦਾ।
ਹਾਂ, ਜੇ ਇਹ ਚੁਸਤ ਚਲਾਕ ਹੁੰਦਾ ਕਿਤੇ, ਮਤਲਬ ਕਿਤੇ ਜੁੜੀ ਹੁੰਦੀ ਤਾਰ ਇਹਦੀ, ਫਿਰ ਨਹੀਂ ਸੀ ਹੋਣਾ।
ਹਾਂ।
ਸੇਖੋਂ ਸਾਹਿਬ, ਮੇਰਾ ਲਾਸਟ ਸਵਾਲ ਆ ਤੁਹਾਨੂੰ ਕਿ ਤੁਸੀਂ ਇਸ ਜਿਹੜੇ ਪਰਪਸ ਨੂੰ ਲੈ ਕੇ ਚੱਲੇ ਹੋ, ਪੰਜਾਬ ਬਚਾਓ ਯਾਤਰਾ ਜਾਂ ਕਹਿ ਲਈਏ ਆਪਾਂ, ਤੁਸੀਂ ਲੈ ਕੇ ਚੱਲੇ ਹੋ, ਇਸ ਮੁਹਿੰਮ ਦੇ ਵਿੱਚ ਤੁਸੀਂ ਕ੍ਰਿਮੀਨਲ ਬੈਕਗ੍ਰਾਉਂਡ ਵਾਲੇ ਲੋਕਾਂ ਨੂੰ ਹੀ ਕਿਉਂ ਪ੍ਰਮੋਟ ਕਰ ਰਹੇ ਹੋ? ਕਿਸੇ ਪਲੇਅਰ ਨੂੰ ਜਾਂ ਕਿਸੇ ਸਮਾਜ ਸੇਵੀ ਲੋਕਾਂ ਨੂੰ ਕਿਉਂ ਨਹੀਂ ਅੱਗੇ ਲੈ ਕੇ ਆਉਂਦੇ?
ਕਬੱਡੀ ਖਿਡਾਰੀਆਂ ਬਾਰੇ ਮੈਂ ਤੁਹਾਤੋਂ ਪੁੱਛਾਂਗਾ, ਉਹ ਕੌਣ ਨੇ?
ਉਹ ਕਬੱਡੀ ਖਿਡਾਰੀ ਹੈਗੇ ਨੇ ਜੀ, ਉਹ ਇੱਕ ਨੌਕਰੀ ਪੇਸ਼ਾ ਨੇ, ਔਨ ਡਿਊਟੀ ਨੇ ਸਰ ਉਹ।
ਉਹ ਤਾਂ ਇੱਕ ਬੰਦਾ ਹੈ, ਬਾਕੀ ਜਿਹੜੇ ਕਬੱਡੀ ਖਿਡਾਰੀ ਹੈ, ਠੀਕ ਹੈ, ਉਹ ਕ੍ਰਿਮੀਨਲ ਤਾਂ ਨਹੀਂ ਹੈ।
ਸਰ ਮੈਂ ਨਹੀਂ, ਕੋਈ ਕ੍ਰਿਮੀਨਲ ਨਹੀਂ ਜੀ।
ਮੈਂ ਤੁਹਾਡੀ ਗੱਲ ਦਾ ਜਵਾਬ ਪਹਿਲਾਂ ਦੇ ਰਿਹਾ ਤੁਹਾਨੂੰ। ਹਾਂ, ਤੇ ਫਿਰ ਜੇ ਇਹ ਲੋਕ ਜਿਹੜੇ ਟਾਰਗੇਟ ਕੀਤੇ ਹੋਏ ਆ, ਇਹਨਾਂ ਨੂੰ ਵੀ ਵਾਪਸ ਕੱਢ ਲਿਆ ਜਾਵੇ, ਇਹ ਵੀ ਸਾਜ਼ਿਸ਼ਾਂ ਦੇ ਸ਼ਿਕਾਰ ਹੋਏ ਵੀ ਲੋਕ ਨੇ, ਇਹਦੇ ਵਿੱਚ ਕੀ ਮਾੜਾ ਹੈਗਾ?
ਜੀ ਜੀ, ਪਰ ਸੇਖੋਂ ਸਾਹਿਬ ਖੌਫ ਹੈ ਕਿਤੇ ਨਾ ਕਿਤੇ ਸਮਾਜ ਦੇ ਵਿੱਚ।
ਅਸੀਂ ਕ੍ਰਿਮੀਨਲ ਦਾ ਪਰਪਸ ਇਹ ਨਹੀਂ ਪੂਰਾ ਕਰ ਲਾਂ ਮੈਂ। ਨਹੀਂ, ਖੌਫ ਪੈਦਾ ਕੀਤਾ ਗਿਆ, ਸਿਸਟਮ ਦਾ ਪੈਦਾ ਕੀਤਾ ਗਿਆ।
ਜੀ।
ਕਾਲੇ ਦੇ ਖਿਲਾਫ ਜਿਹੜਾ ਖੌਫ ਇਲਾਕੇ 'ਚ ਸੀਗਾ ਉਹ ਦਿਖਾਈ ਦਿੰਦਾ ਹੈਗਾ ਸੀ ਕਿਤੇ? ਜੇ ਖੌਫ ਹੁੰਦਾ ਅੱਜ ਆਹ ਲੋਕ ਇਕੱਠ ਹੁੰਦੇ ਐਡੇ? ਖੌਫ ਨਹੀਂ ਸੀਗਾ ਉਹਦਾ, ਆਪਦੇ ਘਰ ਬੈਠਾ ਹੋਇਆ ਸੀਗਾ। ਉਹ ਖੌਫ ਬਣਾਏ ਜਾਂਦੇ ਆ। ਮੈਂ ਫਿਰ ਤੁਹਾਨੂੰ ਉਹੀ ਬੇਨਤੀ ਕਰਦਾ ਕਿ ਇਹ ਚੀਜ਼ ਨੂੰ ਜਿਹੜੀ ਹੈਗੀ ਹੈ ਪੋਜ਼ਿਟਿਵ ਪਾਰਟ ਦਾ ਲੈ ਕੇ ਜਾਵਾਂਗੇ ਤਾਂ ਅਸੀਂ ਇਹਨਾਂ ਲੋਕਾਂ ਨੂੰ ਵੀ, ਅਸੀਂ ਸਿਰਫ ਗੈਂਗਸਟਰਾਂ ਨੂੰ ਨਹੀਂ ਕਹਿ ਰਹੇ ਕਿ ਅਸੀਂ ਜਿਹੜੇ ਅਸੀਂ ਹਰ ਇੱਕ ਨੌਜਵਾਨ ਨੂੰ ਜਗਾਉਣਾ ਚਾਹੁੰਦੇ ਹਾਂ। ਨਸ਼ੇ ਨਾਲ ਜਿਹੜਾ ਪੀੜਤ ਹੈਗਾ ਉਹਨੂੰ ਜਿਹੜਾ ਹੈਗਾ ਅੱਜ ਸਭ ਤੋਂ ਵੱਧ ਲੋੜ ਹੈ ਮਦਦ ਦੀ, ਠੀਕ ਹੈ। ਇਸ ਕਰਕੇ ਇਹ ਨਹੀਂ ਹੈ ਕਿ ਅਸੀਂ ਕੋਈ, ਪਰ ਇਹ ਲੋਕ ਵੀ ਜਿਹੜੇ ਹੈਗੇ, ਮੈਂ ਕਹਿੰਦਾ ਹੁੰਦਾ ਜਿਹੜੇ ਲੋਕ ਪਹਿਲਾਂ ਹੀ ਧੱਕ ਦਿੱਤੇ ਗਏ ਆ, ਉਹ ਮੋਰ ਐਨਰਜੈਟਿਕ, ਜ਼ਿਆਦਾ ਐਨਰਜੀ ਵਾਲੇ ਲੋਕ ਹੀ ਹੁੰਦੇ ਆ ਜਿਹੜੇ ਗਲਤ ਪਾਸੇ ਵੀ ਚਲੇ ਜਾਂਦੇ ਆ, ਤੇ ਇਹਨਾਂ ਦੀ ਐਨਰਜੀ ਨੂੰ ਠੀਕ ਕਿਉਂ ਨਹੀਂ ਯੂਜ਼ ਕੀਤਾ ਜਾ ਸਕਦਾ? ਪਰ ਤਕਲੀਫ ਉਹੀ ਹੈ ਕਿ ਸਿਸਟਮ ਨੇ ਇਹਨਾਂ ਨੂੰ ਇੰਨਾ ਡੂੰਘਾ ਥੱਲੇ ਕੀਤਾ ਹੋਇਆ ਹੁੰਦਾ, ਉਹ ਚੋਂ ਕੱਢਣਾ ਬਹੁਤ ਔਖਾ ਹੈ। ਕੋਸ਼ਿਸ਼ ਪਹਿਲੀ ਜਿਹੜੀ ਹੈਗੀ, ਬੇਸ਼ੱਕ ਇਹ ਫੇਲਰ ਦਿਖਾਈ ਦਿੰਦਾ, ਪਰ ਇਹਦੇ ਆਉਣ ਵਾਲੇ ਸਮੇਂ ਵਿੱਚ ਰਿਜ਼ਲਟ ਜਿਹੜੇ ਹੈਗੇ ਲੰਬੇ ਸਮੇਂ ਵਿੱਚ ਆਉਣਗੇ। ਤੁਹਾਡੇ ਲੋਕਾਂ ਨੂੰ ਫਿਰ ਬੇਨਤੀ ਹੈ ਕਿ ਇਹਦਾ ਪੋਜ਼ਿਟਿਵ ਪੱਖ ਕੱਢ ਕੇ ਲੋਕਾਂ ਦੇ ਸਾਹਮਣੇ ਰੱਖੀਏ। ਇਹ ਬੱਚੇ ਵੀ ਬਚਾਉਣੇ ਬਣਦੇ ਆ, ਜਿਹੜੇ ਆਪਣੇ ਆਮ ਨਸ਼ਿਆਂ 'ਚ ਸਿੱਟੇ ਹੋਏ ਉਹ ਵੀ ਬਚਾਉਣੇ ਬਣਦੇ ਆ, ਜਿਹੜੇ ਅਜੇ ਬਚੇ ਹੋਏ ਆ ਉਹਨਾਂ ਨੂੰ ਵੀ ਜਗਾਉਣਾ ਬਣਦਾ, ਨਹੀਂ ਤਾਂ ਉਹ ਵੀ ਜਿਹੜਾ ਹੈਗਾ ਉਹ ਕਰਨਗੇ। ਤੁਸੀਂ ਪੰਜਾਬ ਬਚਾਉਣ ਦੀ ਗੱਲ ਕਰਦੇ ਆ, ਅਸੀਂ ਪੰਜਾਬ ਬਚਾਉਣ ਦੀ ਸਮਰੱਥਾ ਨਹੀਂ ਰੱਖਦੇ, ਅਸੀਂ ਕੋਈ ਕਲੇਮ ਨਹੀਂ ਕਰਦੇ ਪੰਜਾਬ ਤੋਂ ਬਚਾਉਂਦੇ ਅਕਾਲੀ ਦਲ ਵਾਲੇ, ਠੀਕ ਹੈ, ਜਿਹਨਾਂ ਨੂੰ ਪਤਾ ਨਹੀਂ ਪੰਜਾਬ ਕਿਹਨੇ ਹੋਇਆ, ਜਾਂ ਕੋਈ ਹੋਰ ਲੋਕ ਜਿਹੜੇ ਪੰਜਾਬ ਦੀ ਗੱਲਾਂ ਕਰਦੇ। ਅਸੀਂ ਤਾਂ ਪਿੰਡ ਦੀ ਗੱਲ, ਲੋਕਾਂ ਦੀ ਗੱਲ, ਜਗਾਉਣ ਦੀ ਗੱਲ ਕਰਦੇ ਆ ਵੀ ਤੁਸੀਂ ਜਾਗ ਲਓ, ਉਹ ਤੋਂ ਬਾਅਦ ਬਾਅਦ ਚ ਆਪੇ ਜਾਓਗੇ। ਇਸ ਕਰਕੇ ਛੋਟੇ ਯੂਨਿਟ ਦੇ ਤੌਰ ਤੇ ਇੱਕ ਇੰਡੀਵਿਜੂਅਲ ਬੰਦਾ ਜੇ ਆਪਣੇ ਆਪ ਨੂੰ ਬਚਾਊਗਾ, ਇੱਕ ਪਿੰਡ ਆਪਣੇ ਆਪ ਨੂੰ ਬਚਾਊਗਾ, ਇੱਕ ਮੁਹੱਲਾ ਆਪਣੇ ਆਪ ਨੂੰ ਬਚਾਊਗਾ, ਤਾਂ ਪੰਜਾਬ ਬਚੂਗਾ। ਉਹ ਲੋਕ ਬਚਾਉਣਗੇ, ਉਹ ਆਹ ਲੋਕ ਜਿਹੜੇ ਸਾਡੇ ਖੜੇ ਆ ਇਹ ਨਹੀਂ ਬਚਾਉਣਗੇ। ਜਿਹੜੇ ਕਲੇਮ ਕਰਦੇ ਆ ਇਹ, ਉਹ ਲੋਕ ਜਿਹੜੇ ਮਤਲਬੀ ਆ, ਉਹਨਾਂ ਨੇ ਕੱਲ ਨੂੰ ਤੁਹਾਡੇ ਤੋਂ ਵੋਟਾਂ ਵੀ ਮੰਗਣੀਆਂ, ਉਹਨੇ ਕੱਲ ਨੂੰ ਹੋਰ ਵੀ ਤੁਹਾਡੇ ਤੋਂ ਕਰਨੇ ਆ, ਉਹ ਤਾਂ ਉਹ ਐਲਾਨ ਕਰਦੇ ਆ। ਅਸੀਂ ਜਿਹੜੇ ਇਸ ਮਾਮਲੇ ਵਿੱਚ ਅਜੇ ਜਿਹੜੇ ਹੈਗੇ ਡਿਫਰੈਂਟਲੀ ਇਸ ਚੀਜ਼ ਨੂੰ ਦੇਖਦੇ ਆ, ਤਾਂ ਆਉਣ ਵਾਲਾ ਸਮਾਂ ਜਿਹੜਾ ਬਹੁਤ ਜਿਹੜਾ ਹੈਗਾ ਤੁਹਾਡੇ ਸਵਾਲਾਂ ਦੇ ਜਵਾਬ ਹੋਰ ਵੀ ਵਧੀਆ ਤਰੀਕੇ ਨਾਲ ਲੈ ਕੇ ਆਊਗਾ। ਪਰ ਬਹੁਤ ਜਿਹੜੇ ਸਵਾਲ ਹੁੰਦੇ ਆ ਉਹ ਸਮੇਂ ਦੇ ਵਿੱਚ ਲੁਕੇ ਹੁੰਦੇ, ਅੱਜ ਜਿਹੜੇ ਹੁੰਦੇ ਕਈ ਵਾਰੀ ਨਹੀਂ ਦਿੱਤੇ ਜਾ ਸਕਦੇ।
ਧੰਨਵਾਦ ਸੇਖੋਂ ਸਾਹਿਬ।
ਮਿਹਰਬਾਨੀ।
ਸ਼ੁਕਰੀਆ।